ਅੱਜ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਡੇਰਾ ਬਾਬਾ ਨਾਨਕ ਚਾਚ ਜਿਹੜੇ ਬਾਬਾ ਰਚਿੰਦਰ ਸਿੰਘ ਜੀ ਬੇਦੀ ਜਿਨ੍ਹਾਂ ਦੇ ਉਦਵੰਦ ਸਤਕਾ ਆਡਿਟੋਰੀਅਮ ਬਣਿਆ ਉਹਦਾ ਅੱਜ ਇੱਕਾਟਨ ਸੀਗਾ ਸਮਰੋਹ ਸੀਗਾ ਉਹਦੇ ਸਬੰਧ ਵਿੱਚ ਮੈਨੂੰ ਵੀ ਬੁਲਾਇਆ ਗਿਆ ਤਾਂ ਮੈਨੂੰ ਬੜਾ ਚੰਗਾ ਲੱਗਾ ਕਿ ਪ੍ਰਾਈਵੇਟ ਸਕੂਲਾਂ 'ਚ ਤੇ ਆਡਿਟੋਰੀਅਮ ਬਣ ਦੇਖੇ ਨੇ ਪਰ ਸਰਕਾਰੀ ਸਕੂਲ 'ਚ ਆਡਿਟੋਰੀਅਮ ਬਣਨਾ ਬੜੀ ਵੱਡੀ ਗੱਲ ਹੈ ਡੇਰਾ ਬਾਬਾ ਨਾਨਕ ਚਤੂਜਾ ਜਿਹੜਾ ਐਡੀਟੋਰੀਅਮ ਜਿਹੜਾ ਉਹ ਬਣਿਆ ਇਹ ਸਰ ਬਾਬਾ ਰਜਿੰਦਰ ਸਿੰਘ ਜੀ ਬੇਦੀ ਜਿਨ੍ਹਾਂ ਦੇ ਉਦਮਾ ਸਰਕਾ ਇਹ ਬਣ ਕੇ ਤਿਆਰ ਹੋਇਆ ਤੇ ਬੱਚਿਆਂ ਨੂੰ ਸਕੂਲ ਦੇ ਬੱਚਾ ਨੂੰ ਇਹ ਐਡੀਟੋਰੀਅਮ ਇੱਕ ਬੱਚਿਆਂ ਨੂੰ ਵੀ ਫੀਲਿੰਗ ਹੋਈ ਆ ਵੀ ਇੱਕ ਵਧੀਆ ਸਕੂਲ ਬਣੂ ਦਿੱਤਾ ਇੱਥੇ ਵੀ ਐਡੀਟੋਰੀਅਮ ਬਣਾਇਆ ਹੈ ਕੁਰਸੀਆਂ ਉਦਾਂ ਲਗਾਈਆਂ ਗਈਆਂ ਨੇ ਹਰ ਤਰ੍ਹਾਂ ਦਾ ਦੇਖੋ ਆਡੀਟੋਰੀਅਮ ਦਾ ਮਤਲਬ ਇਹ ਹੈ ਕਿ ਫੀਲਿੰਗ ਵਧੀਆ ਹੋਣੀ ਚਾਹੀਦੀ ਬੱਚਿਆਂ ਨੂੰ ਮਹਿਸੂਸ ਹੋਣਾ ਚਾਹੀਦਾ ਤਾਂ ਮੇਰੇ ਖਰ ਵੀ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਮਾਨ ਨੇ ਉਹਨਾਂ ਦਾ ਵੀ ਸਕੂਲਾਂ ਪ੍ਰਤੀ ਤਾਂ ਹੈਲਥ ਪ੍ਰਤੀ ਜਿਹੜਾ ਸਰਕਾਰ ਦਾ ਸਾਡਾ ਮੇਨ ਅਜੰਡਾ ਹੈ ਤਾਂ ਮੈਨੂੰ ਲੱਗਦਾ ਉਹ ਇੱਕ ਦਿਨ ਦੂਰ ਨਹੀਂ ਹੋਣਗੇ ਜਦੋਂ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਤੋਂ ਅੱਗੇ ਨਿਕਲ ਜਾਣਗੇ ਮੈਂ ਬੱਚਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਮੈਂ ਬੱਚਿਆਂ ਦੇ ਨਾਲ ਨਾਲ ਮਾਪਿਆਂ ਨੂੰ ਇਹ ਸੰਦੇਸ਼ ਦਿੰਨਾ ਹੈ ਕਿ ਇੱਕ ਗੱਲ ਦੇਖੋ ਕਿ ਜਿਹੜੇ ਪ੍ਰਾਈਵੇਟ ਸਕੂਲਾਂ ਚ ਟੀਚਰ ਲੱਗੇ ਨੇ ਉਹਨਾਂ ਦੀ ਕੁਆਲਿਫੀਕੇਸ਼ਨ ਤੇ ਸਰਕਾਰੀ ਸਕੂਲ ਦੇ ਜਿਹੜੇ ਟੀਚਰ ਨੇ ਉਹਨਾਂ ਦੀ ਜਿਹੜੀ ਕੁਆਲਿਫੀਕੇਸ਼ਨ ਆ ਉਹਨਾਂ ਦਾ ਕੰਪੈਰੀਸ਼ਨ ਕਰੋ ਇਹਨਾਂ ਤੇ ਏਡੇ ਵਧੀਆ ਟੀਚਰ ਨੇ ਸਰਕਾਰੀ ਸਕੂਲਾਂ 'ਚ ਇਸ ਕਰਕੇ ਜੇ ਟੀਚਰ ਵਧੀਆ ਤੇ ਐਜੂਕੇਸ਼ਨ ਆਟੋਮੈਟਿਕਲੀ ਵਧੀਆ ਹੋਣੀ ਚਾਹੀਦੀ ਹੈ ਇਸ ਕਰਕੇ ਬੱਚਿਆਂ ਨੂੰ ਸੰਦੇਸ਼ ਹੈ ਕਿ ਇਹ ਹੀ ਕਿ ਤੁਸੀਂ ਵੱਧ ਵੱਧ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲਾਓ ਉਹਦੇ ਨਾਲ ਤੁਹਾਡੇ ਮਾਪਿਆਂ ਦਾ ਜਿਹੜਾ ਖਰਚਾ ਹੈ ਉਹ ਵੀ ਘਟਦਾ ਹੈ ਬਜਟ ਵੀ ਹੁੰਦੀ ਹੈ ਐਜੂਕੇਸ਼ਨ ਵਧੀਆ ਤੁਹਾਨੂੰ ਸਰਕਾਰੀ ਸਕੂਲ 'ਚ ਮਿਲੇਗੀ ਗੁਰਜੀਤ ਕਾਲਪਰ ਮੈਂ ਸਕੂਲ ਦਾ ਸਟੂਡੈਂਟ ਹਾਂ 57 ਸਾਲ ਦੀ ਮੈਥੋਮੈਟ੍ਰਿਕ ਕੀਤੀ ਸੀ ਤੇ ਮੈਨੂੰ میٹرਕ ਕੀਤਾ ਇੱਥੋਂ ਤਕਰੀਬਨ 68 ਸਾਲ ਹੋ ਗਏ ਆ ਪਰ ਮੈਨੂੰ ਇਹ ਸਕੂਲ ਨਾਲ ਬਹੁਤ ਲਗਾਅ ਹੈ ਪ੍ਰੇਮ ਕਪੀ ਤੁਈ ਸਭ ਕੁਝ ਅਸੀਂ ਅਸਾਧ ਸੰਕੀਤਾ ਦੂਸਰਾ ਇਹ ਸਕੂਲ ਦੇ ਇਸ ਵੇਲੇ ਜੋ ਪ੍ਰਿੰਸੀਪਲ ਨੇ ਵਿਕ੍ਰਮਜੀਤ ਸਿੰਘ ਚਾਲ ਉਹਨਾਂ ਸਾਨੂੰ ਬਹੁਤ ਸਹਿਯੋਗ ਦਿੱਤਾ ਇਹਨਾਂ ਨੂੰ ਸਹਿਯੋਗ ਦਿੱਤਾ ਕਿ ਮੈਂ ਕਹਿ ਨਹੀਂ ਸਕਦਾ ਉਹਨਾਂ ਸਾਰਾ ਮੇਰੇ ਨਾਲ ਪੂਰੇ ਮੋਢੇ ਨਾਲ ਬੋਢਾ ਲਾ ਕੇ ਸਾਰਾ ਕੰਮ ਕਰਵਾਇਆ ਤੇ ਮੈਂ ਉਹਨਾਂ ਦਾ ਆਪਣੇ ਦਿਲੋਂ ਧੰਨਵਾਦ ਕਰਨਾ ਤੇ ਬਾਕੀ ਦੂਸਰਾ ਜਿਹੜੇ ਬੱਚੇ ਇੱਥੇ ਪੜ੍ਹਦੇ ਨੇ ਉਹਨਾਂ ਨੂੰ ਸਿੱਖਿਆ ਦੇਣੇ ਆ ਕਿ ਨਸ਼ੇ ਛੱਡ ਕੇ ਸਾਰੇ ਕਰਕੇ ਆਪਣੇ ਪੜਾਈ ਵੱਲ ਖਿਆਲ ਕਰਨ ਕੋਈ ਬੱਚਾ ਪੜਨ ਲਈ ਜੇ ਕਿਸੇ ਨੂੰ ਜ਼ਰੂਰਤ ਹੈ ਅਸੀਂ ਉਹਦੀ ਜ਼ਰੂਰਤ ਵੀ ਪੂਰੀ ਕਰਾਂਗੇ ਬੇਟਾ ਪੈਸੇ ਦੀ ਜਿਹੜੀ ਗੱਲ ਹੈ ਨਾ ਉਹ ਨਾ ਕਰੋ ਮੈਂ ਇਸ ਪੈਸੇ ਨਾਲ ਕਦੀ ਪਿਆਰ ਨਹੀਂ ਕੀਤਾ ਤੇ ਨਾ ਮੈਂ ਕਦੀ ਕਿਸੇ ਨੂੰ ਦੱਸਿਆ ਮੈਂ ਕੀ ਖਰਚ ਕੀਤਾ ਤੇ ਕੀ ਕੀਤਾ ਨਾ ਹੀ ਮੇਰੇ ਬੱਚਿਆਂ ਨੂੰ ਕਦੀ ਪੁੱਛਿਆ papa ਕੀ ਤੂੰ ਤਾਂ ਖਰਚ ਕੀਤਾ ਤੇ ਕੀ ਨਹੀਂ ਕੀਤਾ ਤੇ ਨਾ ਮੈਂ ਕਦੀ ਕਿਸੇ ਕੋਲ ਮੰਗਿਆ ਮੈਨੂੰ ਆਪਣੇ ਆਪ ਹੀ ਸਭ ਕੁਝ ਦੇਈ ਦਿੰਦੇ ਆ ਮੈਨੂੰ ਨਹੀਂ ਕੋਈ ਗੱਲ ਹੋਣੀ ਆਪਰ ਨਜ਼ਰ ਤਵਾਸੀ ਨੂੰ ਕੀ ਅਪੀਲ ਕਰਨੀ ਚਾਹੋਗੇ ਮੈਂ ਅਪੀਲ ਕਰਨੀ ਚਾਹੁੰਦਾ ਕਿ ਬੱਚੇ ਪੜਨ ਸਟਾਫ ਜਿਹੜਾ ਪੜਾਏ ਬੱਚੇ ਜਿਹੜੇ ਨੇ ਐਜੂਕੇਸ਼ਨਿਸ ਕਾਮ ਦੀ ਐਜੂਕੇਸ਼ਨ ਹੀ ਨਹੀਂ ਹੁੰਦੀ ਉਹ ਕੋਈ ਮਤਰੱਕੀ ਨਹੀਂ ਕਰਦੀਆਂ ਸਭ ਤੋਂ ਵੱਡੀ ਗੱਲ ਅਸੀਂ ਪੰਜਾਬੀ ਆ ਅਸੀਂ ਤੇ ਸਾਨੂੰ ਸਾਰੀਆਂ ਸਹੂਲਤਾਂ ਦੇਵਾਂਗੇ ਜਿਹੜੀਆਂ ਸਾਨੂੰ ਚਾਹੀਦੀਆਂ ਇੱਥੇ ਹੋਰ ਵੀ ਦੇਵਾਂਗੇ ਸਹੂਲਤਾਂ ਦੇਵਾਂਗੇ ਮੇਰੀ ਇੱਛਾ ਸੀ ਕਿ ਮੈਂ ਸਕੂਲ ਨੂੰ ਵੀ ਖੁੱਲੀ ਐਸੀ ਕਰਵਾਵਾਂ ਜਿਸ ਤਰ੍ਹਾਂ ਕਿ ਆਪਣੇ ਲੜਕੀਆਂ ਦਾ ਸਕੂਲ ਕਰਾਇਆ ਪਰ ਉਹ ਤਾਂ ਮਨਕਤ ਯੋਗ ਨਹੀਂ ਸੀ ਮਿਲਿਆ ਹੁਣ ਇਸ ਤੋਂ ਮੇਰੀ ਅਖਾਸ਼ ਆਗਰੀ ਕਿ ਸਕੂਲ ਨੂੰ ਅਗਲੇ ਸਾਲ ਤੋਂ ਪੂਰਾ AC ਕਰਵਾਈਏ ਕਿ ਪੂਰਾ ਸਕੂਲ AC ਹੋਵੇ ਤੇ ਸਾਰੀ ਇੱਥੇ ਜਿਹੜੀ ਹਰ ਬੱਚੇ ਨੂੰ ਹਰ ਸਹੂਲਤ ਹੋਵੇ ਤੇ ਉਹ ਸਹੂਲਤ ਲਈਏ ਸਰ ਕੀ ਨਾਮ ਤੇ ਆਪਣੇ ਬਾਰੇ ਦੱਸ ਦਿੰਦੇ ਹਾਂ ਮੈਂ ਵਿਕਰਮਜੀਤ ਸਿੰਘ ਜੀ ਪ੍ਰਿੰਸੀਪਲ ਬாய் ਸਕੂਲ ੜਾਬਾ ਬਨਾਣਾ ਸਨ ਹੈ ਇਹ ਸਕੂਲ ਦਾ ਕਾਰ ਬਣਾਇਆ ਗਿਆ ਹੈ ਫੋਨ ਡੋਲ ਬਣਾਇਆ ਹੈ ਉਹ ਸੋਨਾ ਬਣਾਇਆ ਹੈ ਕਿੰਨਾ ਵੱਲੋਂ ਬਣਾਇਆ ਗਿਆ ਸਾਰੇ ਜਿਹੜਾ ਆਡੀਟੋਰੀਅਮ ਆ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜਿੰਦਰ ਸਿੰਘ ਜੀ ਬੇਤੀ ਵੱਲੋਂ ਜਿਹੜਾ ਇਹ ਕਾਫੀ ਮਤਲਬ ਬਹੁਤ ਵਧੀਆ ਸਮਾਨ ਲਾ ਕੇ ਜਿਹੜਾ ਉਹਨਾਂ ਨੇ ਤਿਆਰ ਕਰਾਇਆ ਜਿਹਦੇ ਉੱਤੇ 50 ਤੋਂ 60 ਲੱਖ ਲੱਗਦਾ ਹੀ ਹੈ ਜਿਹਦੇ ਵਿੱਚ ਉਹਨਾਂ ਹਰ ਸਹੂਲਤ ਦਿੱਤੀ ਹੈ ਜੀ ਪ੍ਰੋਜੈਕਟਰ ਤੁਸੀਂ ਦੇਖ ਬਹੁਤ ਏਸੀ ਜਿਹੜਾ ਵਾ ਉਹ ਬਹੁਤ ਵਧੀਆ ਲਾਇਆ ਯੂਨਟ ਹਰ ਤਰ੍ਹਾਂ ਦਾ ਹਰ ਤਰ੍ਹਾਂ ਦੀ ਉਹਦੇ ਵਿੱਚ ਸਹੂਲਤ ਹੈਗੀ ਹੈ ਜੀ ਤੇ ਵੱਲੋਂ ਆਪਾਂ ਕੱਲੀ ਇੱਕ ਸਾਊਂਡ ਸਿਸਟਮ ਤੋਂ ਲੈ ਕੇ ਪ੍ਰੋਜੈਕਟਰ ਫੁੱਲੀ ਏਸੀ ਆ ਜੀ ਤੇ ਇਹੋ ਜਿਹਾ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਹੋਰ ਸਰਕਾਰੀ ਸਕੂਲ ਵਿੱਚ ਹੋਊਗਾ ਜੀ ਤੇ ਇਸ ਤੋਂ ਇਲਾਵਾ ਉਹਨਾਂ ਦੀ ਕੋਸ਼ਿਸ਼ ਆ ਕਿ ਜਿਹੜਾ ਸਾਡਾ ਸਕੂਲ ਆ ਇਹਨੂੰ ਆਪਾਂ ਪੰਜਾਬ ਦਾ ਇੱਕ ਨੰਬਰ ਸਕੂਲ ਬਣਾਉਣਾ ਜੀ ਨੈਕਸਟ ਉਹਨਾਂ ਨੇ ਇਹਦੇ ਉੱਤੇ ਸੋਲਰ ਪਲਾਨ ਲਾ ਰਹੇ ਆ ਉੱਪਰ ਫੁੱਲੀ ਏਸੀ ਲਾ ਰਹੇ ਆ ਜੀ ਤੇ ਇਸ ਤੋਂ ਇਲਾਵਾ ਪ੍ਰੋਜੈਕਟਰ ਐਲਈਡੀ ਸਾਡੀ ਗਰਾਊਂਡ ਮੁਹੱਤਰਾਂ ਨਾ ਬਾਬਾ ਜੀ ਜਿਹੜੇ ਆ ਸਾਡੀ ਸਹਾਇਤਾ ਕਰਦੇ ਆ ਜੀ ਇਦਾਂ ਦੇ ਕੰਮ ਜਿਹੜਾ ਇਹ ਜਿਹੜਾ ਕ ਬਣਾਇਆ ਗਿਆ ਇਹ ਤੇ ਮੇਰੇ ਖਿਆਲ ਦੇ ਸਕੂਲ ਤੇ ਹੈ ਨਹੀਂ ਸਰਕਾਰੀ ਸਕੂਲ ਕਿਤੇ ਹਾਂਜੀ ਸਰ ਸਾਡੇ ਗਰਲ ਸਕੂਲ ਚ ਬਣਿਆ ਸੀਗਾ ਪਰ ਉਹ 4 ਸਾਲ ਪਹਿਲਾਂ ਬਣਿਆ ਸੀਗਾ ਉਹਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ ਇਹਦੇ ਵਿੱਚ ਆਪਾਂ ਦੂਰ ਕਰਤੀਆਂ ਤੇ ਬਹੁਤ ਹੀ ਮਨਲਾਪ ਵਧੀਆ ਜਿਹੜਾ ਬਣਿਆ ਸਾਰਾ ਬਾਬਾ ਜੀ ਵੱਲੋਂ ਬਣਾਇਆ ਗਿਆ ਹਾਂਜੀ ਸਾਰੇ ਸਾਰਾ ਬਾਬਾ ਜੀ ਵੱਲੋਂ ਲਗਾਇਆ ਗਿਆ ਇਹਨਾਂ ਨੇ ਬੇਟਾ ਕੀ ਨਾਮ ਤੇਰਾ ਮੇਰਾ ਨਾਮ ਐਕ੍ਰਿਸ਼ ਹੈ ਕਿਹੜਾ ਥੂਲੇ ਤੇਰਾ ਜੀ ਐਸ ਬॉयਸ ਡੇਰਾਪਾ ਬਣਾਣ ਕਿੰਵੀਂ ਚ ਪੜਦੇ ਹੋ 10ਵੀਂ ਚ ਆਜੀ ਕੋਈ ਜਿਹੜਾ ਬਣਾਇਆ ਹੈ ਉਹ ਤਾਂ ਸਕੂਲ ਕਿ ਕਿੰਦਾ ਲੱਗਦਾ ਤੁਹਾਨੂੰ ਸਰ ਬਹੁਤ ਵਧੀਆ ਬਾਬਾ ਰਜਿੰਦਰ ਬੇਦੀ ਜੀ ਦਾ ਬਹੁਤ ਵਧੀਆ ਗਿਫਟ ਮਿਲਿਆ ਰਿਟੋਰੀਅਮ ਇਹਨਾਂ ਸਰ ਸਾਡੇ ਕੰਪੀਟੀਸ਼ਨ ਸਾਡੇ ਕੰਫੀਡੈਂਸ ਵਧੇਗਾ ਸਰ ਇਹ ਮਤਲਬ ਕਿ ਬਹੁਤ ਵਧੀਆ ਬਣਾਇਆ ਹੈ ਕਿ ਬੱਚਿਆਂ ਦੇ ਵਿੱਚ ਜਾਗਰੂਤਾ ਆਏਗੀ ਇੱਥੇ ਸਰ ਵੱਖਰੀ ਵੱਖਰੀ ਫੈਸਟੀਵਲ ਹੋਣਗੇ ਸੌਨ ਸਿਸਟਮ ਸਭ ਕੁਝ ਲਗਾਇਆ ਗਿਆ ਹਾਂਜੀ ਸਰ ਬਹੁਤ ਵਧੀਆ ਸੌਨ ਸਿਸਟਮ ਲਾਇਆ ਗਿਆ ਹੈ ਚੇਅਰ ਸਲਾਈ ਗਏ ਸਰ ਬਾਬਾ ਨੇ ਖਰਚਾ ਕੀਤਾ ਬਾਬਾ ਰਜਿੰਦਰ ਜੀ ਬੱਚਿਆਂ ਦੀ ਵੀ ਸਾਹ ਹਾਂਜੀ ਬੱਚਿਆਂ 'ਚ ਬਹੁਤ ਉਤਸ਼ਾਹ ਹੈ ਬੜੇ ਚਾਅ ਨਾਲ ਹੁਣ ਸਰ ਕੰਪੀਟੀਸ਼ਨ 'ਚ ਭਾਗ ਲੈਣ ਦੇ। ਮੈਡਮ ਆਪਣਾ ਨਾਮ ਦੱਸ ਦਿਓ। ਮੇਰਾ ਨਾਮ ਹਮਦਾਨ ਬਰਾਣਾ ਸਿੱਕੀ। ਮੈਡਮ ਅੱਜ ਜਿਹੜਾ ਪ੍ਰੋਗਰਾਮ ਇੱਥੇ ਹੋ ਰਿਹਾ ਉਹਦੇ ਬਾਰੇ ਦੱਸ ਦਿਓ। ਹਾਂਜੀ ਮੈਂ। ਤੋਹਰ ਵਜਣ ਲਾ ਆਪਣਾ ਢੋਲ ਪਾਉਂਦਾ। ਤੋਹਰ ਚਾਹ ਸਿੱਖਿਆ। ਸਮਝ ਨਹੀਂ ਆ ਰਹੀ ਐ ਇਸ ਸਟੇਟ ਦੇ ਪਿੱਛੇ। ਇਹ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਇਹ ਇੱਕ ਬਹੁਤ ਅਗਾਵਾ ਵੱਡੂ ਕਦਮ ਹੈ। ਜਿੱਥੇ ਕਿ ਸਾਡੀ ਜਿਹੜੀ ਬਹੁਤ ਵਧੀਆ ਇੱਕ ਬਾਂਡਿੰਗ ਸਮਾਜ ਦੀ ਤੇ এডਿਕੇਸ਼ਨ ਦੇ এডਿਕੇਸ਼ਨ ਦੇ ਵਿੱਚ ਬਹੁਤ ਜੀ ਯੋਗਦਾਨ ਹੈ ਉਹਦਾ ਇੱਕ ਜੋ ਬਹੁਤ ਵਧੀਆ ਨਾ ਇੱਕ ਸਾਹਮਣੇ ਪੇਸ਼ ਹੋਇਆ ਹੈ ਇਸ ਦੇ ਨਾਲ ਸਾਰੇ ਹੀ ਸਤਾਜ ਨੂੰ ਸਾਰੇ ਜ਼ਿਲ੍ਹੇ ਨੂੰ ਹੀ ਸੇਧ ਮਿਲੀ ਜਿੱਦਾਂ ਬਾਬਾ ਜੀ ਨੇ ਉਹਦੇ ਯੋਗਦਾਨ ਦਿੱਤਾ ਇਹਦੇ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਕੇ ਇੱਕ ਚੱਲ ਕੇ ਬੱਚਿਆਂ ਲਈ ਜੋ ਦੇਣ ਦਿੱਤੀ ਹੈ ਇਹ ਇੱਕ ਬਹੁਤ ਹੀ ਵਧੀਆ ਤੇ ਐਮ ਕਦਮ ਹੈ ਔਰ ਇਸ ਤੋਂ ਵਧੀਆ ਸਮਾਜ ਦਾ ਕੋਈ ਵਧੀਆ ਕੰਮ ਨਹੀਂ ਹੋ ਸਕਦਾ ਜਿੱਥੇ ਅਸੀਂ ਛੋਟੇ-ਛੋਟੇ ਬੱਚਿਆਂ ਦੇ ਲਈ ਇੰਨਾ ਵਧੀਆ ਵਰਕ ਕੀਤਾ ਕਿ ਉਹਨਾਂ ਦੇ ਬੈਠਣ ਨੂੰ ਜਗ੍ਹਾ ਦਿੱਤੇ ਕਿ ਬੱਚੇ ਆਪਣੀ ਪਰਫਾਰਮੈਂਸ ਦੇ ਸਕਦੇ ਆ ਆਪਣੀ ਕਲਾ ਦਿਖਾ ਸਕਦੇ ਆ ਔਰ ਬੱਚੇ ਦੇ ਅੰਦਰ ਦਾ ਜੋ ਰੂਹ ਦੇ ਅੰਦਰ ਜੋ ਕੁਜਵਾਦਵਾ ਦਾ ਨਾਸ ਹੈ ਉਹਦੇ ਵਿੱਚ ਜੋ ਕਲਾਮਾਂ ਨੇ ਹਰ ਤਰ੍ਹਾਂ ਦੀ ਕਲਾ ਦਿਖਾ ਕਰਕੇ ਬੱਚੇ ਸਮਾਜ ਦਾ ਇੱਕ ਵਧੀਆ ਅੰਗ ਬਣ ਸਕਦੇ ਆ। ਉਹ ਇੱਕ ਸਟੇਜ ਦੇਣਾ ਬੱਚਿਆਂ ਕਿ ਜਿੱਥੇ ਉਹ ਆਪਣੀ ਸ਼ਖਸੀਅਤ ਨੂੰ ਉਭਾਰ ਕੇ ਅੱਗੇ ਲਿਆ ਸਕਣ। ਜਿੱਥੇ ਜੋ ਕਿ ਸਾਡਾ ਇੱਕ ਮੇਨ ਪਰਪਸ ਹੁੰਦਾ ਜਿੱਥੇ ਬੱਚੇ ਦਾ ਸਭ ਤੋਂ ਮੁੱਖੀ ਉਤਾਰ ਜਿੱਦਾਂ ਕਹਿੰਦੇ ਆ ਉਹਦੇ ਵਿੱਚ ਜਿਹੜਾ ਕੋਈ ਇਹਨੂੰ ਯੋਗਦਾਨ ਹੈ ਉਹ ਇੱਥੇ ਦੇ ਪ੍ਰਿੰਸੀਪਲ ਸਾਹਿਬ ਦਾ ਬਿਕਰਮਜੀਤ ਜੀ ਦਾ ਤੇ ਹਰਬਜ ਦਾ ਜੋ ਆਪਸੀ ਕੋਆਰਡੀਨੇਸ਼ਨ ਹੈ ਉਸ ਦਾ ਸਲਾਮ ਕਰਦੇ ਆ। ਅਸੀਂ ਕੋਸ਼ਿਸ਼ ਕਰਦੇ ਆ ਕਿ ਸਾਡੇ ਜਿੱਦੇ ਦੇ ਵਿੱਚ ਬਹੁਤ ਹੀ ਇਸ ਤਰ੍ਹਾਂ ਦੀ ਸ਼ਕਸ਼ੀਰਤਾ ਗਿਆਨ ਜਿਹਦੇ ਨਾਲ ਸਾਡੇ ਸਕੂਲਾਂ ਦਾ ਸਾਡੇ ਬੱਚਿਆਂ ਦਾ ਜਿਹੜਾ ਹੈਗਾ ਸਾਹ ਬਦੇ ਤੇ ਸਾਡੇ ਬੱਚਿਆਂ ਦੀ ਜਿਹੜੀ ਕਲਾ ਹੈ ਉਹ ਗਿਆਵੇਂ ਬੱਚੇ ਦਾ ਜੀਵਨ ਜਿਹੜਾ ਹੈਗਾ ਸੁਨਾਨਾ ਪੜਦਾ ਹੋਇਆ ਸਮਾਜ ਦੇ ਵਿੱਚ ਦਾਕਰ ਸਭ ਤੋਂ ਸਾਡੇ ਸਮਾਜ ਤੇ ਸਾਡੀ ਧਰਤੀ ਜਿਹੜੀ ਹੈਗੀ ਹੈ ਜੋ ਸਾਡੇ ਗੁਰੂਆਂ ਨੇ ਫਿਰਤਾ ਪਾਈਆਂ ਸੀ ਜਾਂ ਜੋ ਸਾਡੀ ਸਰਕਾਰ ਦੀ ਇੱਛਾ ਹੈ ਕਿ ਸਾਡੇ ਬੱਚੇ ਅੱਗੇ ਬਣ ਉਹ ਸਾਰੇ ਸਾਡੇ ਸੁਪਨੇ ਸাকার ਹੋ ਸਕਣਗੇ ਤਾਂ ਹੀ ਜੇਕਰ ਇਹੋ ਜਿਹੇ ਐਗਜ਼ਾਮਪਲਸ ਅਸੀਂ ਸਮਾਜ ਦੇ ਅੱਗੇ ਲੈ ਕਰਕੇ ਆਈਏ ਜਿਹੜੀਆਂ ਅਸੀਂ ਇਸ ਫੋਮ ਦੇ ਵਿੱਚ ਜਿਵੇਂ ਦਿਖਾਈਆਂ ਹੈਗੀਆਂ ਤੇ ਇਹਦੇ ਨਾਲ ਸਾਡੇ ਸਾਰੇ ਹੀ ਸਮਾਜਿਕ ਵਿਸੇਧ ਮਿਲੇਗੀ ਜਿਵੇਂ ਇਥੋਂ ਦੇ ਬੱਚੇ ਅਗਾ ਬਣਗੇ ਉਹ ਪੰਜਾਬ ਦੇ ਬੱਚੇ ਅਗਾ ਬਣਸੇ i yeah.